ਕੋਈ ਗੱਲਬਾਤ ਹੋਈ ਇੱਕ ਪੋਡਕਾਸਟ ਦੇ ਵਿੱਚ, ਕਿਸੇ ਨੇ ਪੁੱਛਿਆ ਸੀ ਤਾਂ ਆਪਾਂ ਕਿਹਾ ਵੀ ਆਪਾਂ ਤੁਹਾਡਾ ਉਹ Mad Sandhu ਵਾਲਾ ਦੇਖਿਆ ਸੀ ਪ੍ਰੋਗਰਾਮ। ਉਹ ਫਿਰ ਮੇਰਾ ਖਿਆਲ ਉਹਨੇ ਰਿਪਲਾਈ ਕੀਤਾ ਵੀ ਇਹ TRP ਭਾਲਦੇ ਮੇਰਾ ਨਾਂ ਲੈ ਕੇ, ਤੇ ਉਹਦਾ ਮਾੜਾ ਜਿਹਾ ਮੈਂ ਜਵਾਬ ਦੇ ਦਿੱਤਾ ਸੀਗਾ। ਉਹਦੀ ਨਹੀਂ ਉਹ ਕਹਿ ਸਕਦਾ, ਤੇ ਮੈਨੂੰ ਤਾਂ ਉਹਨਾਂ ਦੇ, ਮੈਂ ਤਾਂ ਉਹਨੂੰ ਜਾਣਦਾ ਵੀ ਨਹੀਂ ਤੇ ਨਾ ਮੈਂ ਉਹਨੂੰ ਕਦੀ ਮਿਲਿਆ, ਨਾ ਮੈਂ ਦੇਖਿਆ। ਮੈਨੂੰ TRP ਤੋਂ ਮੇਰੇ ਪੰਚ ਕੀਤਾ ਹੋ ਗਏ ਆ। ਜੇ ਉਹ ਅੰਕਲ ਕਹਿੰਦਾ ਹੋਵੇ, ਉਹ 25 ਸਾਲਾਂ ਦਾ ਹੋਣਾ ਨਹੀਂ ਹੈ ਨਾ। 25 ਸਾਲ ਮੈਨੂੰ ਮਾਰਕੀਟ 'ਚ ਹੋ ਗਿਆ ਧੱਕ ਪਾਉਂਦੇ ਨੂੰ।
ਬਿਲਕੁਲ।
ਤੇ ਫਿਰ ਕੱਲ ਦਾ ਸ਼ਲਾਰੂ ਉੱਠ ਕੇ ਕੋਈ ਹਨਾ ਕਰੇ ਗੱਲ ਜਾਂ ਕੋਈ ਉਦਾਂ ਦਾ ਬੰਦਾ ਗੱਲ ਕਰੇ, ਤੇ ਫਿਰ ਉਹਨੂੰ ਇਹ ਤਾਂ ਪਤਾ ਹੋਣਾ ਚਾਹੀਦਾ ਵੀ ਅੰਕਲ ਨੇ ਜਵਾਬ ਵੀ ਦੇਣਾ।
ਜੇ ਗੱਲ ਕੀਤੀ ਜਾਵੇ, ਕਿਉਂਕਿ ਇਹੀ ਗੀਤਾਂ ਤੋਂ ਕੰਟਰੋਵਰਸੀ ਵੀ ਪੈਦਾ ਹੁੰਦੀ ਹੈ, ਚਾਹੇ ਉਹ ਬਾਲੀਵੁੱਡ 'ਚ ਹੋਵੇ, ਚਾਹੇ ਉਹ ਬਾਲੀਵੁੱਡ ਦੇ ਵਿੱਚ ਹੋਵੇ, ਕਿਉਂਕਿ ਚਲੇ ਤੁਹਾਡੀ ਵੀ ਕੰਟਰੋਵਰਸੀ ਚੱਲ ਰਹੀ ਹੈ Mad Sandhu ਦੇ ਨਾਲ, ਤੇ ਦੂਸਰੇ ਪਾਸੇ ਜੇ ਗੱਲ ਕਰੀਏ ਤੇ ਹਨੀ ਸਿੰਘ ਨੇ ਵਾਪਸੀ ਕੀਤੀ, ਉਹਦੀ ਬਾਦਸ਼ਾਹ ਨਾਲ ਸੀਗੀ, ਤੇ ਇਹ ਕੰਟਰੋਵਰਸੀ ਕਿਉਂ ਹੁੰਦੀ ਹੈ? ਇਸ ਨੂੰ ਲੈ ਕੇ ਕੀ ਛੋਟਾ ਵੱਡਾ ਦਿਖਾਇਆ ਜਾਂਦਾ ਹੈ ਆਪਸ ਦੇ ਵਿੱਚ?
ਨਹੀਂ, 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 ਸਾਡੇ ਵੱਲੋਂ ਕੋਈ ਹੈ ਨਹੀਂ। ਸਾਡਾ ਗੀਤ ਤਾਂ ਸਾਲ ਪਹਿਲਾਂ ਦੇ, ਤਾਂ ਹੁਣ ਇਹ ਮਾੜਾ ਜਿਹਾ ਕੋਈ ਗੱਲਬਾਤ ਹੋਈ ਇੱਕ ਪੋਡਕਾਸਟ ਦੇ ਵਿੱਚ, ਕਿਸੇ ਨੇ ਪੁੱਛਿਆ ਸੀ ਤਾਂ ਆਪਾਂ ਕਿਹਾ ਵੀ ਆਪਾਂ ਤੁਹਾਡਾ ਉਹ Mad Sandhu ਵਾਲਾ ਦੇਖਿਆ ਸੀ ਪ੍ਰੋਗਰਾਮ। ਉਹ ਫਿਰ ਮੇਰਾ ਖਿਆਲ ਉਹਨੇ ਰਿਪਲਾਈ ਕੀਤਾ ਵੀ ਇਹ TRP ਭਾਲਦੇ ਮੇਰਾ ਨਾਂ ਲੈ ਕੇ, ਤੇ ਉਹਦਾ ਮਾੜਾ ਜਿਹਾ ਮੈਂ ਜਵਾਬ ਦੇ ਦਿੱਤਾ ਸੀਗਾ।
ਉਹ ਕਹਿ ਰਹੇ ਕਿ ਅੰਕਲਾਂ ਨੂੰ ਵੀ ਹੁਣ
ਹਾਂ, ਬਿਲਕੁਲ, ਬਿਲਕੁਲ, ਇਹਨੇ ਇਹ ਗੱਲ ਕਹੀ। ਹਾਂ, ਤੇ ਗੱਲ ਉਹਦੀ ਨਹੀਂ ਉਹ ਕਹਿ ਸਕਦਾ, ਤੇ ਮੈਨੂੰ ਤਾਂ ਉਹਨਾਂ ਦੇ, ਮੈਂ ਤਾਂ ਉਹਨੂੰ ਜਾਣਦਾ ਵੀ ਨਹੀਂ ਤੇ ਨਾ ਮੈਂ ਉਹਨੂੰ ਕਦੀ ਮਿਲਿਆ, ਨਾ ਮੈਂ ਦੇਖਿਆ। ਮੈਨੂੰ TRP ਤੋਂ ਮੇਰੇ ਪੰਚ ਕੀਤਾ। ਤੇ ਉਹ TRP ਦੀ ਗੱਲ ਵੀ 25 ਸਾਲ ਹੋ ਗਏ ਆ। ਜੇ ਉਹ ਅੰਕਲ ਕਹਿੰਦਾ ਹੋਵੇ, ਉਹ 25 ਸਾਲਾਂ ਦਾ ਹੋਣਾ ਨਹੀਂ ਹੈ ਨਾ। 25 ਸਾਲ ਮੈਨੂੰ ਮਾਰਕੀਟ 'ਚ ਹੋ ਗਿਆ ਧੱਕ ਪਾਉਂਦੇ ਨੂੰ।
ਬਿਲਕੁਲ।
ਤੇ ਫਿਰ ਕੱਲ ਦਾ ਸ਼ਲਾਰੂ ਉੱਠ ਕੇ ਕੋਈ ਹਨਾ ਕਰੇ ਗੱਲ ਜਾਂ ਕੋਈ ਉਦਾਂ ਦਾ ਬੰਦਾ ਗੱਲ ਕਰੇ, ਤੇ ਫਿਰ ਉਹਨੂੰ ਇਹ ਤਾਂ ਪਤਾ ਹੋਣਾ ਚਾਹੀਦਾ ਵੀ ਅੰਕਲ ਨੇ ਜਵਾਬ ਵੀ ਦੇਣਾ।
ਤੇ ਜਵਾਬ ਕੀ ਦਿੱਤਾ ਕਿ ਅੰਕਲ ਨੇ?
ਦੇ ਦਿੱਤਾ ਵੀ ਮੈਂ ਕਿਹਾ ਵੀ ਸਾਨੂੰ ਹੁਣ ਉਹ ਲੱਖੇ ਸਿਧਾਣੇ ਨੇ ਕਿਹਾ ਸੀ ਵੀ ਟੈਂਪੂ ਆ ਇਹ, ਉਹ ਮੈਂ ਸੁਣਦਾ ਸੀ ਉਹਦਾ, ਕਿ ਮੈਨੂੰ ਬਾਅਦ ਚ ਪਤਾ ਲੱਗਾ ਵੀ ਉਹ ਵੀ ਇਸੇ ਪਰਸਨ ਦਾ ਜ਼ਿਕਰ ਕਰਦਾ ਸੀ। ਤੇ ਫਿਰ ਮੈਂ ਸਿੱਧਾ ਕਹਿ ਤਾ ਵੀ ਟੈਂਪੂਆਂ ਤੋਂ TRP ਕਾਹਦੀ, ਇੰਨੀ ਗੱਲ ਸੀ, ਹੋਰ ਕੋਈ।
ਪਰ ਜੇ ਗੱਲ ਕੀਤੀ ਜਾਵੇ ਤੇ ਜਿੱਦਾਂ ਬਾਲੀਵੁੱਡ ਦੇ ਵਿੱਚ ਹਨੀ ਸਿੰਘ ਤੇ ਬਾਦਸ਼ਾਹ ਦੇ ਵਿੱਚ ਕੰਟਰੋਵਰਸੀ ਚੱਲ ਰਹੀ ਹੈ, ਕਿਉਂਕਿ ਹਨੀ ਸਿੰਘ ਕਾਫੀ ਸਾਲ ਜਿਹੜਾ ਥੋੜਾ ਪਿੱਛੇ ਰਹੇ ਸੀਗੇ, ਗਾਣੇ ਵੀ ਉਹਨਾਂ ਨੇ ਕਰਨੇ ਬੰਦ ਕਰਤੇ ਸੀ, ਲੇਕਿਨ ਉਹਨਾਂ ਨੇ ਕਿਹਾ ਕਿ ਮੇਰੇ ਫੈਨਸ ਜਿਹੜੇ ਨੇ ਉਹ ਮੈਨੂੰ ਬਾਰ-ਬਾਰ ਪੰਪ ਕਰ ਰਹੇ ਸੀ ਕਿ ਨਹੀਂ ਯਾਰ, ਤੁਸੀਂ ਆਓ, ਤੁਸੀਂ ਜਵਾਬ ਦਿਓ ਠੋਕ ਕੇ। ਲੱਗ ਨਹੀਂ ਰਿਹਾ ਕਿ ਪਹਿਲਾਂ ਜਦੋਂ Song ਗਾਉਂਦੇ ਸੀਗੇ ਗੀਤਕਾਰ ਤੇ ਉਹਦੇ ਵਿੱਚ ਲੋਕਾਂ ਨੂੰ ਸੰਦੇਸ਼ ਹੁੰਦਾ ਸੀ, ਆਪਸ ਦੀ ਇਹਨਾਂ ਦੀ ਜਿਹੜੀ ਬੌਂਡਿੰਗ ਅੱਛੀ ਹੁੰਦੀ, ਤੇ ਹੁਣ ਜਿਹੜੀ ਬੌਂਡਿੰਗ ਵਿਗੜਦੀ ਜਾ ਰਹੀ ਹੈ।
ਮੈਂ ਕਦੀ ਧਿਆਨ ਨਹੀਂ ਦਿੱਤਾ ਮੈਂ ਇਹਨਾਂ ਚੀਜ਼ਾਂ ਵੱਲ, ਕਿਉਂਕਿ ਮੈਂ ਆਪ ਚਾਹੁੰਦਾ ਨਹੀਂ। ਉਹ ਤਾਂ ਮੇਰੇ ਨਾਲ ਪਰਸਨਲੀ ਗੱਲ ਹੋਈ, ਅਗਲੇ ਨੇ ਮੈਨੂੰ ਟੌਂਟ ਕੀਤੀ ਤਾਂ ਮੈਂ ਉਹਨੂੰ ਕਰ ਦਿੱਤੀ। ਉਹ
ਸ਼ੋਜ਼ ਜਿਹੜੇ ਹੁੰਦੇ ਨੇ ਉਹ 'ਚ ਤਾਂ ਨਜ਼ਰ ਆਉਂਦੇ ਹੀ ਆ ਸਾਰੇ ਸਿੰਗਰ।
ਨਹੀਂ, ਨਹੀਂ, ਆਪਾਂ ਕਦੀ ਸੋਚਿਆ ਨਹੀਂ। ਆਪਣੇ ਗੀਤਾਂ ਦਾ ਮਤਲਬ ਪੰਜਾਬੀਆਂ ਦਾ ਐਂਟਰਟੇਨਮੈਂਟ ਆ। ਆਪਣਾ ਕਦੀ ਇਹ ਸੋਚਿਆ ਨਹੀਂ ਕਿ ਗੀਤ ਰਾਹੀਂ ਕਿਸੇ ਨੂੰ ਆਪਾਂ ਆਨਸਰ ਕਰਨਾ, ਉਹ ਤਾਂ ਮਤਲਬ ਹੀ ਕੋਈ ਨਹੀਂ, ਕਿਉਂਕਿ ਗੀਤ ਤਾਂ ਗੀਤ ਆ, ਉਹ ਤਾਂ ਇੱਕ ਐਂਟਰਟੇਨਮੈਂਟ ਆ। ਜੇ ਕੋਈ ਇਹਨੂੰ ਇਦਾਂ ਸਮਝਦਾ, ਉਹ ਵੱਖਰੀ ਗੱਲ ਆ, ਅਗਲੇ ਦਾ ਕੀ ਨਜ਼ਰੀਆ।
ਪਰ ਤੁਸੀਂ
ਪਰ ਸਾਡਾ ਫਰਜ਼ ਆ ਅਸੀਂ ਗੀਤ ਵਧੀਆ ਸੋਹਣਾ, ਵਧੀਆ ਮਿਊਜ਼ਿਕ, ਵਧੀਆ ਲਿਰਿਕਸ, ਵਧੀਆ ਗਲਾ ਗੁਲਾ, ਕੀ ਕਹਿੰਦੇ ਹੁੰਦੇ, ਕਾਹਵੇ ਕੂਵੇ ਪੀ ਕੇ ਗਾ ਕੇ ਵਧੀਆ ਪੇਸ਼ ਕਰੀਏ। ਸਾਡਾ ਮਕਸਦ ਉਹ ਆ। ਸਾਨੂੰ ਇਹਨਾਂ ਕੰਟਰੋਵਰਸੀ ਕਾਹਤੋਂ? ਗੀਤ ਹੀ ਵਧੀਆ ਪਹਿਲੇ ਗੀਤ ਤੋਂ। ਜੇ ਤਾਂ ਮੈਂ ਪਹਿਲਾਂ ਕਦੀ ਕਿਸੇ ਨਾਲ ਕੰਟਰੋਵਰਸੀ ਚ ਹੋਵਾਂ ਤਾਂ ਮੈਨੂੰ ਕੋਈ ਕਹਿੰਦਾ। ਮੇਰੇ ਸੈਂਕੜੇ ਗੀਤ ਆਏ ਆ, ਸੈਂਕੜੇ ਗੀਤ ਲੋਕੀ ਇੰਜੋਏ ਕਰਦੇ ਆ। ਤੇ ਮੇਰਾ ਤਾਂ ਪਤਾ ਸਾਰਿਆਂ ਨੂੰ ਸੁਭਾਅ, ਮੈਂ ਪਹਿਲਾਂ ਕਿਸੇ ਨੂੰ ਕਹਿਣਾ ਕੁਛ ਨਹੀਂ, ਦੂਜੀ ਛੱਡਣੀ ਨਹੀਂ, ਚਾਹੇ ਅਗਲਾ ਮਾਰ ਹੀ ਦਵੇ, ਹਨਾ।
ਬਿਲਕੁਲ, ਲੇਕਿਨ ਕਿਤੇ ਨਾ ਕਿਤੇ ਮੱਖਣ ਸਾਹਿਬ, ਤੁਸੀਂ ਕਹਿ ਰਹੇ 25 ਸਾਲ ਹੋ ਗਏ ਤੁਹਾਨੂੰ ਇਸ ਇੰਡਸਟਰੀ ਦੇ ਵਿੱਚ, ਹੈ ਨਾ, Song ਗਾਉਂਦੇ ਹੋਏ ਨੂੰ ਵੀ। ਤੁਹਾਨੂੰ ਨਹੀਂ ਲੱਗਦਾ ਪਹਿਲਾਂ ਜਦੋਂ Song ਸਿੱਖਦੇ ਸੀਗੇ ਜਾਂ ਰਿਆਜ਼ ਕਰਦੇ ਸੀਗੇ ਤੇ ਉਹ ਆਪਣੇ ਵੱਡਿਆਂ ਦਾ ਜਿਹੜਾ ਆਦਰ ਮਾਨ ਸਤਿਕਾਰ ਕਰਦੇ ਸੀ, ਤੇ ਹੁਣ ਜਿਹੜਾ ਡਾਇਰੈਕਟ ਹੀ ਜਵਾਬ ਦਿੱਤੇ ਜਾਂਦੇ ਨੇ, ਪੁੱਠੇ ਸਿੱਧੇ ਜਵਾਬ, ਕਿਤੇ ਨਾ ਕਿਤੇ ਜਿਹੜਾ ਲੋਕਾਂ 'ਚ ਵੀ ਤਾਂ ਗਲਤ ਇਹ ਸੰਦੇਸ਼ ਜਾਂਦਾ ਹੈ, ਲੋਕ ਵੀ ਦੇਖਦੇ ਨੇ।
ਤੇਜ਼ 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 ਫਾਸਟ ਬਹੁਤ ਹੋ ਗਿਆ ਕੰਮ, ਫੋਨਾ ਫਾਨੀ। ਤੁਸੀਂ ਮੇਰੇ ਕੋਲ ਗੱਲ ਕੀਤੀ, ਮੈਂ ਝੱਟ ਚੁਗਲੀ ਕਰਨੀ। ਜੇ ਮੈਂ ਤੁਹਾਡੇ ਕੋਲ ਗਿਆ, ਤੁਸੀਂ ਝੱਟ ਚੁਗਲੀ ਕਰਨੀ ਕਿਸੇ ਕੋਲ। ਇਹ ਸਿਸਟਮ ਬਹੁਤ ਚੱਲ ਪਿਆ। ਲੋਕੀ ਮੇਰੇ ਖਿਆਲ ਅੱਗੇ ਲੋਕੀ ਉਹ ਪੁਰਾਣੀਆਂ ਖੁਰਾਕਾਂ, ਸੋਲਿਡ ਖੁਰਾਕਾਂ, ਹੁਣ ਜਿੱਦਾਂ ਜਿੱਦਾਂ ਦਾ ਤੱਤਾ ਠੰਡਾ ਖਾਣਾ ਆਈ ਜਾਂਦਾ, ਉਦਾਂ ਦੇ ਲੋਕ ਆ ਤੱਤੇ ਠੰਡੇ।
ਤਾਂ ਖਾਣੇ ਦੇ ਨਾਲ ਸੋਚ ਵੀ ਚੇਂਜ ਹੋ ਰਹੀ?
ਚੇਂਜ ਕਿਉਂ ਨਹੀਂ ਹੋ ਰਹੀ ਮਹਾਰਾਜ?
ਮਤਲਬ ਲੋਕਾਂ ਨੂੰ ਹੁਣ ਉਹ ਜਿਹੜੀਆਂ ਚੀਜ਼ਾਂ ਮਿਲਣੀਆਂ ਚਾਹੀਦੀਆਂ।
ਆ ਇੰਨੇ ਬੰਦੇ ਖੜੇ, ਚੈੱਕ ਕਰ ਲਓ, ਕਿਸੇ ਨਾ ਕਿਸੇ ਕਿਤੇ ਸ਼ੂਗਰ ਦੀ ਗੋਲੀ, ਕਿਸੇ ਬੀਪੀ ਦੀ ਹੋਣੀ ਜੇਬ 'ਚ, ਕਿਸੇ ਡਿਪਰੈਸ਼ਨ ਦੀ ਹੋਣੀ ਆ। ਸੋ ਇਹ ਖਾਣਿਆਂ ਕਰਕੇ ਆ, ਹੋਰ ਕੋਈ ਏਡੀ ਨਹੀਂ ਕੋਈ ਗੱਲ। ਅੱਗੇ ਲੋਕ ਇਦਾਂ ਵੀ ਨਹੀਂ ਕਿ ਜਿਹੜੇ ਸਾਰੇ ਜਾ ਕੇ ਡੰਡ ਬੈਠਕਾਂ ਮਾਰਦੇ, ਲੋਕਾਂ ਕੋਲ ਕੰਮ ਇੰਨਾ ਸੀ। ਜੇ ਤੁਸੀਂ ਸ਼ਾਪ ਤੇ ਹੀ ਜਾਣਾ, ਤੁਰ ਕੇ ਜਾਣਾ। ਹੁਣ ਤੁਸੀਂ ਐਕਟਿਵਾ ਚੱਕ ਲੈਂਦੇ ਆ ਨਾ ਤੇ ਮੋਟਰਸਾਈਕਲ ਚੱਕਦੇ, ਸਕੂਟਰ ਚੱਕਦੇ, ਤੇ ਉਹ ਤੁਰਨ ਨੂੰ ਤਾਂ ਹੈ ਹੀ ਨਹੀਂ ਕਿਤੇ, ਕੋਈ ਐਕਸਰਸਾਈਜ਼ ਤਾਂ ਹੈ ਹੀ ਨਹੀਂ ਕਿਤੇ ਤੁਹਾਡੀ, ਕਿਤੇ ਕੈਲਰੀ ਤਾਂ ਬਰਨ ਹੀ ਨਹੀਂ ਹੋ ਰਹੀ।
ਬਿਲਕੁਲ, ਤੇ ਗੱਲ ਕੀਤੀ ਜਾਵੇ, ਪ੍ਰੈਸ ਕਾਨਫਰੰਸ ਕੀਤੀ ਹੈ, ਤੁਹਾਨੂੰ ਜਿਹੜਾ ਕਿਉਂਕਿ ਸਰਕਾਰ ਵੱਲੋਂ ਬੈਨ ਲਗਾਏ ਗਏ ਨੇ, ਕਿਹਾ ਹੈ ਕਿ ਜਿਹੜਾ ਹਥਿਆਰਾਂ ਨੂੰ ਪ੍ਰਮੋਟ ਨਾ ਕੀਤਾ ਜਾਵੇ, ਜਿਹੜੇ ਪ੍ਰਮੋਸ਼ਨ ਕਰਦੇ ਨੇ ਉਹਨਾਂ ਤੇ ਕਾਰਵਾਈ ਹੋਣ ਦੀ ਵੀ ਗੱਲ ਆਖੀ ਗਈ ਸੀ, ਤੇ ਤੁਹਾਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਕਿਹਾ ਕਿ ਮੈਂ ਜਿਹੜੇ ਹਥਿਆਰਾਂ ਨੂੰ ਲੈ ਕੇ ਇੱਕ ਤੁਸੀਂ ਬੋਲਿਆ ਹੈਗਾ ਹੈ ਕਿ ਲੋਕਾਂ ਨੂੰ ਇਹ ਚੀਜ਼ ਦੀ ਨੌਲੇਜ ਹੋਣੀ ਚਾਹੀਦੀ ਹੈ।
ਮੈਂ ਨੌਲੇਜ ਦੀ ਗੱਲ ਕੀਤੀ, ਮੈਂ ਥੋੜ੍ਹਾ ਕਿਹਾ ਵੀ ਹਥਿਆਰ ਚਲਾਓ। ਪਤਾ ਹੋਣਾ ਚਾਹੀਦਾ ਕਿ ਨਹੀਂ ਵੀਰਾ ਜੀ, ਹੁਣ ਦੇਖੋ, ਜਿਹੜੇ ਪਹਿਲਾਂ ਤਾਂ ਮਾਪਿਆਂ ਨੂੰ ਪੁੱਛਣਾ ਚਾਹੀਦਾ, ਉਹਨਾਂ ਨੂੰ ਅਵੇਅਰ ਕਰਨਾ ਚਾਹੀਦਾ।
ਤੁਸੀਂ ਕਿਹਾ ਨਾ ਹਥਿਆਰ ਚਲਾਣੇ ਆਣੇ ਚਾਹੀਦੇ।
ਉਹ ਜਦੋਂ ਮੇਲਿਆਂ 'ਚ ਜਾਂਦੇ ਜਾਂ ਸ਼ਾਪਿੰਗ ਲਈ ਜਾਂਦੇ, 2-2 ਸਾਲ ਦੇ ਬੱਚੇ ਨੂੰ, ਸਾਲ ਦੇ ਬੱਚੇ ਨੂੰ ਉਹ ਟੁਆਏ ਲੈ ਕੇ ਦਿੰਦੇ ਆ, ਗਨ ਦਾ ਟੁਆਏ ਆਮ, ਉਹ ਭਾਵੇਂ ਉਹ ਪਿਚਕਾਰੀ ਵਾਲੇ ਵੀ ਹੋਲੀ ਖੇਡਣੀ, ਹੁਣ ਹੋਲੀ ਆ ਜਾਣੀ ਆ, ਤੇ ਤੁਸੀਂ ਗੰਨਾਂ ਦੇਖਣੀਆਂ ਨੇ ਪਾਣੀ ਦੀਆਂ ਭਰੀਆਂ। ਉਹ ਚੀਜ਼ਾਂ ਤੇ ਬੈਨ ਹੋਣਾ ਚਾਹੀਦਾ, ਹਨਾ। ਸਿਆਣੇ ਤਾਂ ਸਾਰੇ ਬਣ ਜਾਂਦੇ ਆ, ਪਿੱਛੋਂ ਨਹੀਂ ਜੜ੍ਹ ਫੜਦੇ। ਸਾਲ ਦੇ ਕਿੰਨੇ, ਮੰਥਲੀ ਕਿੰਨੇ ਲਾਇਸੈਂਸ ਇਸ਼ੂ ਹੁੰਦੇ ਆ, ਤੁਸੀਂ ਸਮਝੇ ਕਿ ਨਹੀਂ? ਉਹ ਦੇਖਣਾ ਚਾਹੀਦਾ ਵੀ ਇਹ ਕਿਹਨੇ ਕੀਤਾ।
ਇੱਕ ਤਰ੍ਹਾਂ ਦਾ ਸਰਕਾਰ ਤੇ ਹੀ ਸਵਾਲ ਖੜਾ ਕਰ ਰਹੇ ਹੋ।
ਨਹੀਂ, ਕਿਸੇ ਤੇ ਵੀ, ਕੁਛ ਸਰਕਾਰ ਤੇ, ਐਡਮਿਨਿਸਟ੍ਰੇਸ਼ਨ ਤੇ ਸਵਾਲ ਤਾਂ ਹੈਗਾ ਹੀ ਆ ਜੀ।
ਹਨਾ, ਜੇ ਸੱਚ ਬੋਲਣਾ।
ਬਿਲਕੁਲ।
ਮੈਂ ਤਾਂ ਗੱਲ ਹੋਰ ਵੀ, ਇਹ ਇਕੱਲਾ ਇਸ਼ੂ ਨਹੀਂ। ਹੁਣ ਮੰਨ ਲਓ ਤੁਸੀਂ ਜਾਂਦੇ ਆ, ਟ੍ਰੈਫਿਕ ਵਾਲੇ ਤੁਹਾਨੂੰ ਰੋਕਦੇ ਹੋ, ਤੁਹਾਡੀ ਫਿਲਮ ਲਾਉਂਦੇ, ਬੰਦਾ ਚਾਅ ਨਾਲ ਲਵਾਉਂਦਾ ਵੀ ਗੱਡੀ ਲਈ ਆ, ਵਧੀਆ ਲਵਾਈ ਆ, ਤੇ ਉਹਦਾ ਦੇਖੋ ਵੀ ਇਹ ਕੌਣ ਲੈ ਕੇ ਆਉਂਦਾ, ਐਂਟਰ ਕਿੱਦਾਂ ਹੋਈ ਆ।
ਪਰ ਇਹ ਤਾਂ ਅਦਾਲਤਾਂ ਦੇ ਡਾਇਰੈਕਸ਼ਨ ਹੈਗੇ ਆ ਨਾ ਕਿ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ ਹੈਗਾ ਕਿ ਕੀ ਲੋੜ ਪੈਂਦੀ ਹੈਗੀ ਹੈ ਕਿ ਆਹ ਜਿਹੜੀ ਤੁਸੀਂ ਕਹਿ ਰਹੇ ਬਲੈਕ ਫਿਲਮਾਂ ਲਗਾਉਂਦੇ ਨੇ ਜਾਂ ਕਾਲੇ ਪਰਦੇ ਲਗਾਉਂਦੇ, ਇਹ ਤਾਂ ਉਹਨਾਂ ਨੂੰ ਆ ਕਿ ਜਿਨ੍ਹਾਂ ਕੋਲ ਪਰਮਿਸ਼ਨ ਹੋਣੀ ਚਾਹੀਦੀ ਹੈ, ਲੇਕਿਨ ਆਮ ਹਰ ਕੋਈ ਲਗਾ ਕੇ ਜਾਂਦਾ ਜਾਂ ਗਲਤ ਕੰਮ ਵੀ ਹੁੰਦੇ।
ਕਿੱਦਾਂ ਜੀ? ਕਾਹਦੀ ਜੀ? ਹਾਂ। ਨਹੀਂ ਲਾ ਕੇ ਜਾਂਦਾ, ਲਾਉਣ ਵਾਲਿਆਂ ਤੋਂ ਪਹਿਲਾਂ ਤੁਰੋ, ਬਣਦੀ ਆ ਜਿੱਥੇ ਉੱਥੇ ਕਰੋ। ਸਾਡੀ ਖੋਪਰੀ 'ਚ ਨਾ ਚਿੱਪ ਨਹੀਂ ਪੈਣੀ। ਉਹ ਤਾਂ ਚਲੋ ਅਸੀਂ ਕੋਈ ਐਡੇ ਪਾਵਰਫੁੱਲ ਤਾਂ ਹੈ ਨਹੀਂ ਵੀ ਇਹ ਕਰ ਦਈਏ, ਜੇ ਪਾਵਰ ਹੋਵੇ ਤਾਂ ਫਿਰ ਕਰਕੇ ਵੀ ਦਿਖਾ ਦਈਏ।
ਬਿਲਕੁਲ।
ਹਨਾ, ਕਿਉਂਕਿ ਜਿੰਨੀ ਸਾਡੀ ਔਕਾਤ ਹੈ ਅਸੀਂ ਉਹਦੇ ਵਿੱਚ ਰਹਿਣਾ ਚਾਹੁੰਦੇ ਆ। ਗੱਲ ਹੈਗੀ ਆ ਵੀ ਮੁੱਢ ਫੜੋ, ਹਨਾ। ਤੁਸੀਂ ਦੱਸੋ ਮੈਨੂੰ, ਇਹ ਤੁਸੀਂ ਮੀਡੀਆ 'ਚ ਆ, ਤੁਸੀਂ ਇਹਦਾ ਜਾ ਕੇ ਅੱਜ ਜ਼ਰੂਰ ਸੋਚੋਗੇ ਵੀ ਮੱਖਣ ਨੇ ks makhan ਨੇ ਕੀ ਕਿਹਾ।
ਬਿਲਕੁਲ। ਮੱਖਣ ਸਾਹਿਬ, ਇੱਕ ਕਿਸਾਨਾਂ ਨੂੰ ਲੈ ਕੇ ਵੀ ਗੱਲ ਕਰਨਾ ਚਾਹਾਂਗੇ। ਕਿਸਾਨਾਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਪ੍ਰੋਟੈਸਟ ਕੀਤਾ ਜਾ ਰਿਹਾ, ਸਾਲ ਤੋਂ ਉੱਪਰ ਹੋ ਗਿਆ ਧਰਨਾ ਕਰਦੇ ਹੋਇਆਂ ਨੂੰ, ਕਈ ਸਿੰਗਰ ਜਾ ਕੇ ਵੀ ਆਏ ਨੇ। ਕੀ ਲੱਗਦਾ ਹੈਗਾ ਕਿ ਸੋਲੂਸ਼ਨ ਨਿਕਲਦਾ ਹੈਗਾ ਆ? ਕਿਉਂਕਿ ਜੋ ਹਾਲਾਤ ਬਣਦੇ ਨੇ, ਆਮ ਲੋਕ ਵੀ ਜਿਹੜੇ ਉਹਨਾਂ ਨੂੰ ਖੱਜਲ ਖਰਾਬੀ ਹੁੰਦੀ ਹੈ ਤੇ ਕਿਸਾਨਾਂ ਵੱਲੋਂ ਐਫਰਟ ਜ਼ਰੂਰ ਕੀਤਾ ਜਾਂਦਾ, ਲੱਗਦਾ ਕਿ ਸਰਕਾਰਾਂ
ਨਹੀਂ, ਦੇਖੋ, ਜਿਹੜੀ ਕਿਸਾਨੀ ਆ ਪੰਜਾਬ ਦੀ, ਦੇਖੋ ਇਹ ਪੰਜਾਬੀ ਜਿਹੜਾ ਇੱਕ ਸਰਹੱਦੀ ਸੂਬਾ ਆ, ਦੂਜੀ ਸਭ ਤੋਂ ਵੱਡੀ ਗੱਲ ਇਹ ਵੀ ਕਿਸਾਨੀ ਸੂਬਾ ਹੈ, ਹਨਾ, ਇੱਥੇ ਖੇਤੀਬਾੜੀ ਪ੍ਰਧਾਨ ਸੂਬਾ ਹੈ ਨਾ। ਸੋ ਇਸ ਕਰਕੇ ਕਿਸਾਨਾਂ ਦੀਆਂ ਜਿਹੜੀਆਂ ਹੁਣ ਮੈਨੂੰ ਲੱਗਦਾ ਆ, ਮੈਨੂੰ ਪਤਾ ਨਹੀਂ, ਮੈਨੂੰ ਜੋ ਫੀਲ ਹੋ ਰਿਹਾ, ਅੱਗੇ ਮੋਰਚਾ ਮਾਰ ਕੇ ਆਏ ਸਾਰੇ, ਤੇ ਮੈਨੂੰ ਇਦਾਂ ਲੱਗਦਾ ਵੀ ਇਹ ਇੱਕ ਮੁੱਠ ਹੋਣ ਤਾਂ ਸਾਰਾ ਮਸਲਾ ਹੱਲ ਹੋ ਜਾਣਾ।
ਮਤਲਬ ਕਿਤੇ ਨਾ ਕਿਤੇ ਕਿਸਾਨ ਇਕਮੁੱਠ ਨਹੀਂ ਹੈ।
ਇੱਕ ਮੁੱਠ ਨਹੀਂ ਹੈ, ਬਹੁਤ ਸਾਰੀ ਇਸ਼ੂ ਆਏ ਤੁਹਾਡੇ ਨਿਊਜ਼ ਚੈਨਲਾਂ ਤੇ ਦੇਖਦੇ ਆ। ਜੇ ਇੱਕ ਮੁੱਠ ਹੋ ਜਾਣ, ਕੰਮ ਸਾਰਾ ਹੀ ਜਿੰਦਾਬਾਦ ਆ।
ਕਾਰਨ ਕੀ ਸਮਝਦੇ ਹੋ ਇਕਮੁੱਠ ਕਿਉਂ
ਨਹੀਂ, ਬਸ ਮੇਰੇ ਕੋਲ ਤਾਂ ਇੰਨਾ ਹੀ ਜਵਾਬ ਆ ਵੀ ਇੱਕ ਮੁੱਠ ਹੋਣਾ ਚਾਹੀਦਾ, ਕੋਈ ਕੰਮ ਨਹੀਂ ਜਿਹੜਾ ਅੜ ਜਵੇ।
ਤੇ ਤੁਹਾਨੂੰ ਲੱਗਦਾ ਕਿ ਅਗਰ ਇਕਮੁੱਠ ਹੁੰਦੇ ਆ ਤੇ ਸਰਕਾਰ ਕਿਤੇ ਨਾ ਕਿਤੇ ਦਬਾਅ ਚਾਹੁੰਦੀ ਹੈ?
ਦਬਾਅ ਚ ਆਊਗੀ, ਝੁਕੂਗੀ, ਮਤਲਬ ਉਹਨਾਂ ਨੂੰ ਪਤਾ ਵੀ ਅੱਧੇ ਗਏ ਨੂੰ, ਅੱਧੇ ਗਏ ਨੂੰ। ਹੁਣ ਬੱਤੀਆਂ ਦੀਆਂ 74 ਜਥੇਬੰਦੀਆਂ ਬਣ ਗਈਆਂ, ਉਹਨਾਂ ਨੂੰ ਪਤਾ ਖਲਾਰਾ ਪੈ ਗਿਆ। ਜਦੋਂ ਚੀਜ਼ ਖਿੱਲਰ ਗਈ ਫਿਰ ਇਕੱਠੀ ਕਰਨ ਨੂੰ ਔਖਾ ਟਾਈਮ ਤਾਂ ਲੱਗਦਾ।
ਬਿਲਕੁਲ।
ਹੁਣ ਬਾਕੀ ਆਪਾਂ ਇੰਨੇ ਸੂਝਵਾਨ ਹੈ ਨਹੀਂ, ਮੈਂ ਕਿਸਾਨਾਂ ਦੇ ਨਾਲ ਆ ਤੇ ਮੈਨੂੰ ਇਹ ਆ ਵੀ ਮੈਨੂੰ ਇਹ ਦਰਦ ਆ ਵੀ ਆਪਾਂ ਇਕੱਠੇ ਹੋਈਏ, ਪੰਜਾਬ ਲਈ ਲੜਾਈ ਲੜੀਏ, ਬਸ ਇਹ ਆ।
ਅੱਜ ਕੱਲ੍ਹ ਪੰਜਾਬੀ ਸਿੰਗਰ ਜਿਹੜੇ ਨੇ ਜਾਂ ਅਦਾਕਾਰ ਨੇ, ਉਹ ਰਾਜਨੀਤੀ ਦਾ ਵੀ ਰੁਖ ਕਰ ਗਏ ਨੇ, ਕਿਉਂਕਿ ਕਈ ਕੈਬਨਿਟ ਮੰਤਰੀ ਵੀ ਬਣ ਗਏ ਨੇ। ਤੁਹਾਡਾ ਵੀ ਕਿਤੇ ਇੰਟਰਸਟ ਜਾਗਦਾ ਹੈ ਕਿ ਮੈਂ ਵੀ ਪੋਲਿਟਿਕਸ ਕਰਾਂ?
ਫੁੱਲ ਮੈਂ ਇੰਟਰਸਟ ਕੀ, ਮੈਂ ਹੈਗਾ ਹੀ ਪੋਲੀਟੀਸ਼ੀਅਨ ਆ, ਸਿੰਗਰ ਘੱਟ ਹੋਣਾ। ਮੈਂ ਚਾਹੁੰਦਾ ਆ ਵੀ ਐਦਾਂ ਮੈਂ ਤੁਹਾਨੂੰ ਗੱਲ ਕਹੀ, ਮੇਰੇ ਇਹ ਮੁੱਦੇ ਹੋਣੇ ਵੀ ਜੜ੍ਹ ਫੜੋ, ਹਨਾ। ਜੋ ਫਿਰ ਸੱਚ ਨੂੰ ਫਾਂਸੀ ਆ, ਸੱਚ ਨੂੰ ਫਿਰ ਬਾਹਲਾ ਲੋਕੀ ਪਸੰਦ ਨਹੀਂ ਕਰਦੇ।
ਬਿਲਕੁਲ।
ਕਿਉਂਕਿ ਸਾਰਿਆਂ ਨੇ ਫਿਲਮ ਵੀ ਲਵਾਉਣੀ ਆ, ਸਾਰਿਆਂ ਨੇ ਹਥਿਆਰ ਵੀ ਰੱਖਣਾ, ਸਾਰਾ ਕੁਝ। ਉਹਨਾਂ ਨੂੰ ਲਾਇਸੈਂਸ, ਉਹਨੇ ਕਹਿੰਦਾ ਯਾਰ ਮੱਖਣ ਤਾਂ ਕਹਿੰਦਾ ਸੀ ਵੀ ਲਾਇਸੈਂਸ ਕਿੱਥੋਂ ਬਣਦੇ ਆ, ਇਸ਼ੂ ਬਣਦੇ ਆ ਨਾ। ਸੋ ਇਹ ਗੱਲ ਸੱਚੀ ਆ ਵੀ ਜਦੋਂ ਕੋਈ ਕਹਿੰਦਾ ਪ੍ਰਮੋਟ ਕਰ ਦੋ, ਮੈਂ ਤਾਂ ਕਹਿੰਦਾ ਵੀ ਨਿਆਣਿਆਂ ਨੂੰ ਲੈ ਕੇ ਦਿੰਦੇ ਗੰਨ ਕਿ ਨਹੀਂ? ਮੇਰਾ ਮੈਸੇਜ, ਮੈਨੂੰ ਪਤਾ ਨਹੀਂ ਤੁਹਾਡੇ ਚੈਨਲ ਦੀ ਕਿੰਨੀ ਸਮਰੱਥਾ ਆ, ਕਿੰਨੀ ਇਹਦੀ ਹੈਗੀ ਆ ਦੂਜੀ, ਕੀ ਕਾਲ ਕਰਦੇ ਉਹਨੂੰ, ਹਾਂ ਜੋ ਵੀ ਆ ਇਹਦਾ ਕਿੰਨੀ
ਕੀ ਵਿਊਜ਼ ਵਗੈਰਾ ਤਾਂ ਨਹੀਂ ਲੱਭਦੇ ਹੋ?
ਹਾਂ, ਜੋ ਵੀ ਆ ਵੀ ਉਹਦੇ ਵਿੱਚ ਵੀ ਮੈਨੂੰ ਹੁਣ ਪਤਾ ਨਹੀਂ ਗਾ ਇਸ ਗੱਲ ਦਾ।
ਸੰਦੇਸ਼ ਕਿਵੇਂ ਦਾ ਜਾਏਗਾ?
ਹਾਂ, ਮੈਂ ਮੈਸੇਜ ਸਾਰੇ ਪੰਜਾਬ 'ਚ ਜਾਣਾ ਚਾਹੀਦਾ ਇਹ।
ਹਾਂ।
ਇਹ ਜਿਹੜੀ ਚੀਜ਼ ਆ ਵਾਇਰਲ ਹੋਣੀ ਚਾਹੀਦੀ ਆ ਵੀ ਜਦੋਂ ਮਾਪੇ ਜਾਂਦੇ ਆ ਸ਼ਾਪਿੰਗ ਲਈ, ਉਹ ਸਾਲ 2 ਸਾਲ ਦੇ ਬੱਚਿਆਂ ਲਈ ਟਵਾਈ ਲੈ ਕੇ ਆਉਂਦੇ ਆ। ਉਦੋਂ ਸਿੰਗਰਾਂ ਦੀ ਗੱਲ ਬਹੁਤ ਦੂਰ ਦੀ ਆ, ਹਨਾ।
ਪਰ ਅੱਛਾ, ਇੱਕ ਚੀਜ਼ ਇਹ ਵੀ ਦੇਖਿਆ, ਸਿੰਗਰ ਜਦੋਂ ਸ਼ੋਅ ਕਰਦੇ ਆ, ਕਈ ਜਿਹੜੇ ਫੈਨਸ ਹੁੰਦੇ ਆ ਉਹ ਵੀ ਉਲਝ ਜਾਂਦੇ ਆ, ਫਿਰ ਇੱਕ ਦੂਸਰੇ ਦੇ ਵਿੱਚ ਗਾਲੀ ਗਲੋਚ ਵੀ ਹੋਣਾ ਸ਼ੁਰੂ ਹੋ ਜਾਂਦਾ। ਕਿਤੇ ਨਾ ਕਿਤੇ ਜਿਹੜਾ ਪਹਿਲਾਂ ਜਦੋਂ ਸਿੰਗਰ ਗਾਉਂਦੇ, ਇੱਕ ਜਿਹੜਾ ਸੰਦੇਸ਼ ਭਰੇ ਗਾਣੇ ਹੁੰਦੇ ਸੀ, ਅੱਜ ਕੱਲ੍ਹ ਜਿਹੜੇ ਗਾਣੇ ਹੈਗੇ ਆ ਪੰਪ ਜ਼ਰੂਰ ਹੁੰਦਾ ਹੈ, ਲੇਕਿਨ ਉਹ ਗਲਤ ਮੈਸੇਜ ਤਾਂ ਚਲਾ ਜਾਂਦਾ, ਕਿਉਂਕਿ ਗਲਤ ਇਹ ਚੀਜ਼ਾਂ ਹੁੰਦੀਆਂ।
ਨਹੀਂ ਨਹੀਂ, ਉਹ ਹੋਰ ਇਸ਼ੂ ਆ ਜੀ, ਜਿਹੜਾ ਬਾਅਦ ਘਾਟ ਤੁਸੀਂ ਜਿਹੜਾ ਤੁਹਾਡੇ ਗੀਤ ਆ, ਤੁਹਾਡਾ ਟਾਈਮ ਕਿੰਨਾ ਹੈ, ਉਹ ਪਹਿਲਾਂ ਅਗਲੇ ਨਾਲ ਕਮਿਟ ਕਰ ਲਓ। ਉੱਥੇ ਬਹੁਤ ਟੀਮ ਦੇ ਵਿੱਚ ਜਿੱਥੇ ਤੁਸੀਂ ਸ਼ੋਅ ਕਰਨ ਜਾਂਦੇ, ਉੱਥੇ ਟੀਮ ਦੇ ਵਿੱਚ ਹੁੰਦਾ, ਕਈ ਵਾਰੀ ਉਹਨਾਂ ਤੇ ਕੋਈ ਹੋਰ ਬੰਦੇ ਭਾਰੂ ਪੈ ਜਾਂਦੇ ਆ, ਸਿੰਗਰ ਤੇ ਭਾਰੂ ਪੈ ਜਾਂਦੇ ਆ। ਸੋ ਮੇਰੇ ਕਹਿਣ ਦਾ ਮਤਲਬ ਉੱਥੇ ਤੁਸੀਂ ਹਰ ਸ਼ਬਦ ਸੋਚ ਵਿਚਾਰ ਕੇ।
ਕਿਉਂਕਿ ਦਿਲਜੀਤ ਦੋਸਾਂਝ ਨੂੰ ਲੈ ਕੇ ਵੀ ਬੜਾ ਕੰਟਰੋਵਰਸ਼ੀਅਲ ਸ਼ੁਰੂ ਹੋਇਆ ਸੀਗਾ। ਕਈ ਲੋਕ ਕਹਿ ਰਹੇ ਕਿ ਉਹਦੇ ਗਾਣੇ ਵਧੀਆ ਤੇ ਕਈ ਕਹਿੰਦੇ ਸ਼ਰਾਬ ਤੇ ਗਾਣੇ ਨਹੀਂ ਗਾਣੇ ਚਾਹੀਦੇ। ਤੁਸੀਂ ਤਾਂ ਹਥਿਆਰਾਂ ਨੂੰ ਕਹਿ ਰਹੇ ਕਿ ਸਮਝਣਾ ਚਾਹੀਦਾ, ਉੱਥੇ ਤਾਂ ਸ਼ਰਾਬ ਤੋਂ ਹੀ ਇਹ ਸ਼ੁਰੂਆਤ ਹੋ ਗਈ ਸੀ।
ਉਹ ਤੁਸੀਂ ਦੇਖੋ ਭਾਈ, ਸਾਰਾ ਹੁਣ ਠੇਕੇ ਖੁੱਲੇ ਆ, ਉਹ ਪਹਿਲਾਂ ਠੇਕੇ ਤੇ ਜਾਣ ਦਾ ਠੀਕ ਨਹੀਂ। ਦਲਜੀਤ ਨੇ ਤਾਂ ਉਹ ਗੱਲ ਕਰ ਦਿੱਤੀ ਵਿਆਹਾਂ 'ਚ, ਅਸੀਂ ਤਾਂ ਐਂਟਰਟੇਨਮੈਂਟ ਵਾਸਤੇ ਆ ਲੋਕ, ਠੀਕ ਨਹੀਂ। ਉਦੋਂ ਪਹਿਲਾਂ ਦੇਖੋ ਉਹ ਜੜ ਤਾਂ ਠੇਕੇ ਖੁੱਲੇ, ਉਧਰ ਨੂੰ ਕਿਸੇ ਨੇ ਕਰਨਾ, ਮੇਰੇ ਵਰਗਾ ਬਾਹਲਾ ਸਿਆਣਾ ਤੁਹਾਨੂੰ ਕਹੀ ਜਾਵੇ ਦਾਰੂ ਦੀ ਗੱਲ ਜਾਂ ਦਲਜੀਤ ਨੂੰ ਕਹੀ ਜਾਵੇ, ਉਹਨੂੰ ਪਹਿਲਾਂ ਠੇਕੇ ਵੱਲ ਨੂੰ ਚੱਲ ਜਾਣਾ ਵੀ ਭਾਈ ਇੱਥੋਂ ਵਿਕਦੀ ਆ, ਹਨਾ। ਦਲਜੀਤ ਤਾਂ ਬਾਅਦ ਦੀ ਸਟੋਰੀ ਆ।
ਚਲੋ ਹੁਣ ਆਪਣੇ ਦਰਸ਼ਕਾਂ ਨੂੰ ਗਾਣਾ ਸੁਣਾ ਦਿਓ ਉਹੀ ਪੁਰਾਣਾ ਵਾਲਾ, ਕਿਉਂਕਿ ਡੋਲਿਆਂ 'ਚ ਜਾਨ ਵੀ ਹੈ ਤੇ ਇੱਕ ਨਮੋਸ਼ੀ ਵਾਲਾ।
ਗੈਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਡੋਲਿਆਂ 'ਚ ਜਾਨ ਚਾਹੀਦੀ। ਗੈਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਡੋਲਿਆਂ 'ਚ ਜਾਨ ਚਾਹੀਦੀ।
ਬਿਲਕੁਲ, ਸੋ ਇਹ ਸਨ ਪੰਜਾਬੀ ਗਾਇਕ KS Makhan. ਇਹਨਾਂ ਨਾਲ ਕਾਫੀ ਗੱਲਾਂ ਬਾਤਾਂ ਕੀਤੀਆਂ ਹੈ। ਹਾਲਾਂਕਿ ਇਹਨਾਂ ਵੱਲੋਂ ਕਿਹਾ ਗਿਆ ਹੈ ਕਿ ਜਿਹੜਾ ਪੰਜਾਬੀ Song ਜਿਹੜੇ ਆ ਰਹੇ ਨੇ ਉਹਨਾਂ ਤੇ ਵੀ ਜਿਹੜੇ ਅਗਰ ਸੰਦੇਸ਼ ਹੈ ਉਹ ਨਹੀਂ ਹੋਣੇ ਚਾਹੀਦੇ, ਤੇ ਦੂਸਰੇ ਪਾਸੇ ਉਹਨਾਂ ਨੇ ਇਹ ਵੀ ਕਿਹਾ ਕਿ Mad Sandhu ਨਾਲ ਇੱਕ ਪੋਡਕਾਸਟ ਦੇ ਦੌਰਾਨ ਜਿਹੜਾ ਕੰਟਰੋਵਰਸ਼ੀਅਲ ਜ਼ਰੂਰ ਸ਼ੁਰੂ ਹੋਇਆ ਹੈ, ਲੇਕਿਨ ਓਲਡ ਤੇ ਜਿਹੜੇ ਨਵੇਂ ਨੇ ਉਹਨਾਂ ਵਿੱਚ ਕਾਫੀ ਫਰਕ ਨੇ ਤੇ ਜਿਹੜੀਆਂ ਪੁਰਾਣੀਆਂ ਖੁਰਾਕਾਂ ਉਹ ਹਜੇ ਵੀ ਉਹ ਖਾ ਨਹੀਂ ਪਾ ਰਹੇ ਨੇ, ਤਾਂ ਹੀ ਉਹਨਾਂ ਦੇ ਸ਼ਾਇਦ ਦਿਮਾਗ ਇਸ ਤਰ੍ਹਾਂ ਦੇ ਹੋ ਗਏ ਨੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਗੈਵੀ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।